ਉਹ ਸਿੱਖ ਲੈ ਤੂੰ ਰੀਝਾਂ ਦੇ ਨਾਲ ਵਿਧੀਆਂ ਜੋ ਸਾਰੀਆਂ। ਸਿੱਖ ਲੈ ਤੂੰ ਰੀਝਾਂ ਦੇ ਨਾਲ ਵਿਧੀਆਂ ਜੋ ਸਾਰੀਆਂ। ਵੈਰੀ ਦਾ ਕਿਵੇਂ ਰੋਕਣਾ, ਵੈਰੀ ਦਾ ਕਿਵੇਂ ਰੋਕਣਾ, ਰਣ ਦੇ ਵਿੱਚ ਵਾਰ ਜੋ। ਆ ਜਾ ਸਿਖਾਈਏ ਤੈਨੂੰ ਤੀਰ ਤਲਵਾਰ ਜੋ, ਆ ਜਾ ਸਿਖਾਈਏ ਤੈਨੂੰ।
ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਜੋ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਆਪਣੀ ਲੋਕਾਂ ਦੀ ਕਚਹਿਰੀ ਵਿੱਚ ਲੋਕ ਸਭਾ ਦੀ ਸੀਟ ਦੇ ਕੇ ਉਹਨਾਂ ਨੂੰ ਨਿਵਾਜਿਆ ਗਿਆ। ਉਹਨਾਂ ਦੇ ਨਾਲ ਜਥੇਦਾਰ ਸਰਦਾਰ ਸੰਤਾ ਸਿੰਘ ਜੀ ਮਹਿਤਪੁਰੀ ਸਾਹਿਬ, ਸਰਦਾਰ ਰਘਬੀਰ ਸਿੰਘ ਜੀ ਸਾਹਨ ਮਾਜਰਾ, ਮੈਂਬਰ ਐਸਜੀਪੀਸੀ ਅਤੇ ਸਰਦਾਰ ਹਰਪਾਲ ਸਿੰਘ ਜੀ ਜੱਲਾ, ਮੈਂਬਰ ਐਸਜੀਪੀਸੀ, ਸਰਦਾਰ ਹਰਮਿੰਦਰ ਸਿੰਘ ਜੀ ਜਰਗ ਅਤੇ ਇਸ ਪਿੰਡ ਦੇ ਨਗਰ ਨਿਵਾਸੀ ਵੀਰੋ, ਭੈਣੋ ਤੇ ਭਰਾਓ, ਕਰੋ ਪ੍ਰਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਚੋਣ ਦੇ ਮੁਹਿੰਮ ਦੇ ਵਿੱਚ ਆਪਾਂ ਇਕੱਠੇ ਹੋਏ ਹਾਂ।
ਅਕਾਲੀ ਦਲ ਦੀ ਟੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਇਲੈਕਸ਼ਨਾਂ ਦੇ ਦਰਮਿਆਨ ਮੈਂ ਬਤੌਰ ਕੈਂਡੀਡੇਟ ਅੱਜ ਸੰਗਤ ਦੇ ਦਰਸ਼ਨ ਕਰਨ ਲਈ ਇੱਥੇ ਪਹੁੰਚਿਆ। ਚੋਣਾਂ ਦਾ ਮੈਦਾਨ ਭਖਦਾ ਜਾਂਦਾ ਤੇ ਵੱਖ-ਵੱਖ ਪਾਰਟੀਆਂ ਆਪਣੇ ਉਮੀਦਵਾਰਾਂ ਨੂੰ ਲੈ ਕੇ ਘੁੰਮ ਰਹੀਆਂ ਨੇ। ਮੇਰਾ ਮੁਕਾਬਲਾ ਦੋ ਕਾਂਗਰਸੀਆਂ ਨਾਲ ਆ, ਜਿਹੜੇ ਪਿਛਲੇ ਆਪਣੇ ਕਾਂਗਰਸ ਪਾਰਟੀ ਦੇ ਐਮਪੀ ਸਾਹਿਬ ਸਨ, ਉਹਨਾਂ ਨੂੰ ਦੁਬਾਰਾ ਟਿਕਟ ਮਿਲੀ ਹੈ ਤੇ ਇੱਕ ਕਾਂਗਰਸ ਨੇ ਆਪਦਾ ਬੰਦਾ ਆਮ ਆਦਮੀ ਪਾਰਟੀ ਦੇ ਰਾਹੀਂ ਲੈ ਕੇ ਆਂਦਾ। ਸਿੱਧੇ ਤੌਰ ਤੇ ਦੋ ਕਾਂਗਰਸੀਆਂ ਨਾਲ ਮੁਕਾਬਲਾ, ਕਿਉਂਕਿ ਇਹਨਾਂ ਦੋਨਾਂ ਪਾਰਟੀਆਂ ਦਾ ਆਪਸ 'ਚ ਸਮਝੌਤਾ ਵੀ ਹੈ। ਇੱਥੇ ਸਿਰਫ ਜਾਣਬੁੱਝ ਕੇ ਬੰਦੇ ਸਾਹਮਣੋ ਸਾਹਮਣੇ ਖੜਾਏ ਨੇ, ਬਾਕੀ ਪੂਰੇ ਦੇਸ਼ ਦੇ ਅੰਦਰ ਇਹ ਪਾਰਟੀਆਂ ਸਮਝੌਤੇ 'ਚ ਚੋਣ ਲੜ ਰਹੀਆਂ ਨੇ।
ਸਤਿਕਾਰਯੋਗ ਸਰਦਾਰ ਬਿਕਰਮ ਸਿੰਘ ਜੀ ਖਾਲਸਾ, ਜੋ ਕਿ ਸਾਡੇ ਲੋਕ ਸਭਾ ਹਲਕੇ ਫਤਿਹਗੜ੍ਹ ਸਾਹਿਬ ਤੋਂ ਅਕਾਲੀ ਦਲ ਦੇ ਉਮੀਦਵਾਰ ਨੇ। ਇਹਨਾਂ ਨੇ ਅੱਜ ਸਾਡੇ ਨਗਰ ਕਟਾਣਾ ਸਾਹਿਬ ਤੋਂ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਅਰਦਾਸ ਲਵਾ ਕੇ, ਅਰਦਾਸ ਕਰਕੇ ਇੱਥੋਂ ਆਪਣੀ ਚੋਣ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਬਹੁਤ ਹੀ ਭਾਗਾਂ ਵਾਲੀ ਧਰਤੀ ਹੈ। ਇੱਥੋਂ ਜੋ ਵੀ ਆਪਣੇ ਮਨ ਨਾਲ ਅਰਦਾਸ ਕਰਦਾ ਹੈ, ਉਹਦੀ ਅਰਦਾਸ ਜ਼ਰੂਰ ਪੂਰੀ ਹੁੰਦੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੰਤਾ ਸਿੰਘ ਵੈਦਪੁਰੀ ਜੀ, ਜਥੇਦਾਰ ਮਦਨੀਪੁਰ ਜੀ, ਬੋਪਾ ਰਾਏ ਜੀ, ਜਥੇਦਾਰ ਸਹਾਰਨ ਮਾਜਰਾ ਸਾਹਿਬ ਅਤੇ ਹੋਰ ਪਤਵੰਤੇ ਵੀਰ, ਜਿਨ੍ਹਾਂ ਦਾ ਮੈਂ ਨਾਮ ਕਈਆਂ ਦਾ ਨਹੀਂ ਜਾਣਦਾ, ਉਹ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਪਿੰਡ ਦੇ ਵਿੱਚ। ਕਟਾਣਾ ਸਾਹਿਬ ਨਿਵਾਸੀਆਂ ਵੱਲੋਂ ਇਹ ਪੁਰਜੋਰ ਇਸ ਪਾਰਟੀ ਦੀ ਵਿਸ਼ਵਾਸ ਦਿਵਾਇਆ ਜਾਂਦਾ ਹੈ ਕਿ ਬਿਕਰਮ ਸਿੰਘ ਜੀ ਖਾਲਸਾ ਜੀ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਲੀਡ ਦਿਵਾਉਣਗੇ ਅਤੇ ਜੋ ਪਿੱਛੇ ਜੋ ਕਾਰਜ ਅਧੂਰੇ ਰਹਿ ਗਏ ਹਨ, ਉਹਨਾਂ ਪ੍ਰਤੀ ਬਹੁਤ ਹੀ ਅੱਗੇ ਵੱਧ ਕੇ ਕੰਮ ਕਰਨਗੇ ਅਤੇ ਕਿਸੇ ਵੀ ਮਤਲਬ ਜੋ ਖਾਮੀ ਲੱਗੇ ਕਿਸੇ ਨੂੰ ਜਾਂ ਕੋਈ ਗੁੱਸਾ ਗਿੱਲਾ ਹੋਵੇ ਤਾਂ ਉਹ ਉਹਨਾਂ ਨਾਲ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰਨਗੇ। ਮੈਂ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜੀ ਨੂੰ ਇਹ ਵਿਸ਼ਵਾਸ ਦਿਵਾਉਣਾ ਹੈ।
ਬਹੁਤ ਹੀ ਪ੍ਰਸਿੱਧ ਨਗਰ ਰਾਮਪੁਰ ਦੇ ਮੇਰੇ ਭਰਾਵੋ, ਨੌਜਵਾਨੋ, ਬੀਬੀ ਜੀ ਬੈਠੇ ਨੇ, ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਕਰਨ ਵਾਸਤੇ ਆ ਰਹੀਆਂ ਲੋਕ ਸਭਾ ਦੀਆਂ ਚੋਣਾਂ, ਜਿਹਦੀਆਂ ਵੋਟਾਂ 1 ਜੂਨ ਨੂੰ ਪੈਣੀਆਂ ਨੇ, ਇੱਕ ਮਹੀਨੇ ਤੋਂ ਦਿਨ ਘੱਟ ਚੱਲੇ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਨਾਲ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਦੇ ਮੈਂਬਰ ਸਹਾਰ ਮਾਜਰਾ ਜੀ, ਜੱਲਾ ਸਾਹਿਬ ਹਲਕੇ ਦੇ ਇੰਚਾਰਜ ਸਰਦਾਰ ਮਨਜੀਤ ਸਿੰਘ ਜੀ ਮਦਨੀਪੁਰ, ਸਰਦਾਰ ਜਗਦੇਵ ਸਿੰਘ ਜੀ ਬੋਪਾਰਾਏ ਸੀਨੀਅਰ ਅਕਾਲੀ ਆਗੂ ਔਰ ਸਤਿਕਾਰਯੋਗ ਨਗਰ ਦੇ, ਔਰ ਮੈਂ ਬੇਨਤੀ ਸਾਹਿਬ ਹਰਮਿੰਦਰ ਸਿੰਘ ਜੀ ਜੱਜ ਸਾਹਿਬ, ਸਰਪੰਚ ਸਾਹਿਬ, ਨਗਰ ਦੇ ਸਤਿਕਾਰਯੋਗ ਸਾਰੇ ਆਗੂ ਸਾਹਿਬਾਨ, ਕਿਉਂਕਿ ਸਾਰੇ ਆਪਾਂ ਜਾਣੇ ਪਛਾਣੇ ਚਿਹਰੇ ਨੇ, ਮੈਂ ਨਾਮਾਂ ਦੀ ਤਫਸੀਲ ਨਾ ਪਾਵਾਂ, ਸਤਿਕਾਰਯੋਗ ਸਾਰਿਆਂ ਦਾ ਨਾਂ ਤੁਸੀਂ ਜਾਣਦੇ ਹੋ। ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੋਣਾਂ ਦੇ ਮੈਦਾਨ ਵਿੱਚ ਆਪਣੇ ਆਪ ਨੂੰ ਸਮਝ ਰਹੇ ਹਾਂ। ਚੋਣਾਂ ਦੀ ਜੰਗ ਜਾਰੀ ਹੈ। ਸ਼੍ਰੋਮਣੀ ਅਕਾਲੀ ਦਲ ਤੋਂ ਇਲਾਵਾ ਹੋਰ ਵੀ ਪਾਰਟੀਆਂ ਨੇ ਤੁਹਾਡੇ ਚਰਨਾਂ 'ਚ ਆ ਕੇ ਆਪਣਾ ਪੱਖ ਤੁਹਾਡੀ ਕਚਹਿਰੀ 'ਚ ਆ ਕੇ ਪੇਸ਼ ਹੋਣਾ ਕਿ ਵੋਟਾਂ ਸਾਨੂੰ ਪਾਓ, ਸਾਡੇ ਏਜੰਡਾ ਜਾਂ ਸਾਡਾ ਲੋਕ ਪੱਖੀ ਪ੍ਰੋਗਰਾਮ ਹੈ, ਔਰ ਉਹਨਾਂ ਦਾ ਪਿਛੋਕੜ ਤੇ ਉਮੀਦਵਾਰਾਂ ਨੂੰ ਆਪਾਂ ਦੇਖਦੇ ਹਾਂ ਸਾਰਿਆਂ ਨੂੰ ਤੇ ਫਿਰ ਵੋਟ ਦਾ ਇਸਤੇਮਾਲ ਕਰਦੇ ਹਾਂ ਕਿ ਕਿਹੜੇ ਉਮੀਦਵਾਰ ਨੂੰ ਵੋਟ ਪਾਈ ਜਾਵੇ। ਬਹੁਤ ਸੁਲਝਿਆ ਤੇ ਸਿਆਣਾ ਪੜ੍ਹਿਆ ਲਿਖਿਆ ਦਾ ਨਗਰ ਹੈ, ਵੱਡਾ ਨਗਰ ਹੈ ਇਲਾਕੇ ਦਾ, ਤਜਰਬੇਕਾਰ ਹੋ। ਤੁਹਾਨੂੰ ਇਹ ਗੱਲਾਂ ਕਹਿਣ ਦੀ ਤਾਂ ਲੋੜ ਨਹੀਂ ਕਿ ਅਸੀਂ ਪਾਰਟੀ ਕਿਹੜੀ ਨੂੰ ਵੋਟ ਪਾਉਣੀ ਆ ਤੇ ਕਿਹੜੀ ਨੂੰ ਕਿਹੜੇ ਉਮੀਦਵਾਰ ਦੇ ਪੱਖ 'ਚ ਖੜਨਾ। ਆਪਾਂ ਜਿੱਦਾਂ ਦਾ ਐਲਾਨ ਹੋਇਆ ਉਸੇ ਦਿਨ ਦੇ ਵੈਸੇ ਤਾਂ ਘਰ ਤੋਂ ਲਾ ਕੇ ਸੱਥਾਂ 'ਚ ਇਹਦੀ ਚਰਚਾ ਚੱਲ ਰਹੀ ਹੈ ਕਿ ਇਸ ਵਾਰ ਕਿਹੜੀਆਂ ਕਿਹੜੀਆਂ ਪਾਰਟੀਆਂ ਮੈਦਾਨ 'ਚ ਆਉਣਗੀਆਂ, ਉਹਨਾਂ ਦਾ ਏਜੰਡਾ ਕੀ ਹੈ ਔਰ ਉਹਨਾਂ ਦਾ ਮੈਨੀਫੈਸਟੋ ਕੀ ਹੈ, ਉਹਨਾਂ ਨੇ ਪਿੱਛੇ ਕੀ ਕੀਤਾ ਔਰ ਹੁਣ ਗੱਲਾਂ ਕੀ ਕਰ ਰਹੇ ਨੇ, ਉਹਨਾਂ ਦੇ ਕਿਹੜੇ ਕਿਹੜੇ ਉਮੀਦਵਾਰ ਨੇ। ਇਹਦੇ ਬਾਅਦ ਦੀਰਘ ਵਿਚਾਰ ਕਰਦੇ ਆ। ਸੱਥਾਂ ਚੱਲਦੀਆਂ ਨੇ ਗੱਲਾਂ, ਘਰਾਂ 'ਚ ਚੱਲਦੀਆਂ ਨੇ। ਉਹੀ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆਏ ਹਾਂ। ਜਦੋਂ ਆਪਾਂ ਵੋਟ ਦਾ ਇਸਤੇਮਾਲ ਕਰਦੇ ਹਾਂ, ਵੋਟ ਇੱਕ ਬਹੁਤ ਵੱਡੀ ਤਾਕਤ ਹੈ। ਤੁਹਾਡੀ ਉਸ ਵੋਟ ਦੀ ਤਾਕਤ ਨੇ ਸੱਤਾ ਪਲਟ ਦੇਣੀ ਹੈ, ਜਾਂ ਕਹਿ ਲਈਏ ਉਹਨਾਂ ਨੂੰ ਬਹੁਤ ਵੱਡੇ ਮਰਤਬੇ ਰੁਤਬੇ ਬਖਸ਼ਣੇ ਨੇ। ਔਰ ਇੱਥੋਂ ਤੱਕ ਕਿ ਤੁਹਾਡਾ ਇੱਕ ਇੱਕ ਮੈਂਬਰ ਜਿਹੜਾ ਤੁਹਾਡੇ ਵੱਲੋਂ ਚੁਣਿਆ ਜਾਣਾ, ਉਹਨਾਂ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ, ਦੇਸ਼ ਦਾ ਰਾਜਾ ਕਹਿ ਲਈਏ ਉਹ ਬਣਾਉਣਾ, ਬਹੁਤ ਵੱਡੀ ਤਾਕਤ ਹੈ ਤੁਹਾਡੀ ਵੋਟ ਦੇ ਵਿੱਚ।
ਸਾਡੇ ਬਹੁਤ ਹੀ ਸਤਿਕਾਰਯੋਗ ਬਿਕਰਮਜੀਤ ਸਿੰਘ ਖਾਲਸਾ ਜੀ, ਸੰਤਾ ਸਿੰਘ ਮਹਿਤਪੁਰੀ ਜੀ, ਸਰਨ ਮਾਜਰਾ ਸਾਹਿਬ, ਹੋਰ ਸਾਡੇ ਬਹੁਤ ਸਤਿਕਾਰਯੋਗ ਸਾਡੇ ਭਰਾ ਬੈਠੇ ਨੇ। ਇਸੇ ਹਲਕੇ ਦੇ ਹਲਕਾ ਇੰਚਾਰਜ ਮਨਜੀਤ ਸਿੰਘ ਮਦਨੀਪੁਰ ਸਾਹਿਬ, ਸਰਕਲ ਪ੍ਰਧਾਨ ਵਿਪਨ ਸੇਠੀ ਜੀ ਔਰ ਸਾਰੇ ਸੀਨੀਅਰ ਤੇ ਜੂਨੀਅਰ ਆਗੂ ਸਾਹਿਬਾਨ, ਸਾਰੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਸ ਨਗਰ ਦੇ ਵਿੱਚ ਬੈਠੇ ਆਂ। ਇਸੇ ਨਗਰ ਤੋਂ ਬੀਬੀ ਅੜੈਚਾ ਜੀ ਜੋ ਇਸਤਰੀ ਵਿੰਗ ਦੇ ਪ੍ਰਧਾਨ ਨੇ, ਗੁਰਦੀਪ ਸਿੰਘ ਜੀ ਔਰ ਸਾਰੇ ਜਿਹੜੀ ਮੀਟਿੰਗ ਹੈ ਹਰ ਪਿੰਡ ਪਿੰਡ ਦੇ ਵਿੱਚ ਇਹ ਚੋਣ ਪ੍ਰਚਾਰ ਹੋ ਰਿਹਾ ਹੈ। ਮੇਰੇ ਤੋਂ ਪਹਿਲਾਂ ਜੱਗੀ ਜੀ ਬਹੁਤ ਗੱਲਾਂ ਦੱਸ ਕੇ ਗਏ ਨੇ ਔਰ ਮੇਨ ਕਾਰਨ ਕੀ ਸੀ ਪਿੱਛੇ ਜਿਹੜੀ ਸਰਕਾਰ ਆਈ ਹੈ ਕਿ ਉਹਨਾਂ ਨੇ ਬੱਚਿਆਂ ਨੂੰ ਇੰਨਾ ਪਿੱਛੇ ਲਾ ਲਿਆ, ਨੌਜਵਾਨਾਂ ਨੂੰ ਝੂਠਾ ਪ੍ਰਚਾਰ ਕਰ ਕਰਕੇ ਬੱਚਿਆਂ ਦੇ ਦਿਮਾਗ ਦੇ ਵਿੱਚ ਇਹ ਆ ਗਿਆ ਵੀ ਸ਼ਾਇਦ ਇੱਥੇ ਜਿਹੜੇ ਕੰਮ ਨੇ ਇੰਡੀਆ ਦੇ ਵਿੱਚ ਫੌਰਨ ਤਰੀਕੇ ਦੇ ਨਾਲ ਜਿਸ ਤਰ੍ਹਾਂ ਭ੍ਰਿਸ਼ਟਾਚਾਰ ਖਤਮ ਬਿਲਕੁਲ ਹੋ ਜਾਊਗਾ, ਬਿਨਾਂ ਪੈਸੇ ਦਿੱਤੇ ਤੋਂ ਸਰਕਾਰੀ ਕੰਮ ਹੋਇਆ ਕਰਨਗੇ, ਪਰ ਉਸ ਦੇ ਉਲਟ ਹੋ ਗਿਆ। ਅਸੀਂ ਇੱਕ ਦਿਨ ਬੈਠੇ ਇੱਥੇ ਪੈਲ ਤਹਿਸੀਲ ਦੇ ਵਿੱਚ, ਕੋਈ ਅਫਸਰ ਕਹਿੰਦਾ ਟੇਢੇ ਤਰੀਕੇ ਨਾਲ 10 ਗੁਣਾ ਰਿਸ਼ਵਤ ਵੱਧ ਗਈ। ਬਈ ਰਿਸ਼ਵਤ ਦੇ ਖਤਮ ਘਟਦਾ ਕੀ ਹੋਣੀ ਸੀ, ਕਿਸੇ ਅਫਸਰ ਦੇ ਮੂੰਹੋਂ ਗੱਲ ਸੁਣੀ ਹੈ। ਤੁਸੀਂ ਇਹ ਦੇਖੋ ਇੱਥੇ ਤੱਕ ਕਿਉਂ ਇਹਨਾਂ ਨੇ ਨੰਬਰ ਇੱਕ ਅਲਾਟ ਕਰਤਾ ਵੀ ਇੰਨੇ ਨੰਬਰ ਤੇ ਡਾਇਲ ਕਰੋ, ਆਹ ਰਿਕਾਰਡਿੰਗ ਕਰੋ, ਆਹ ਕਰੋ। ਲੋਕਾਂ ਨੇ ਸਿੱਧੇ ਉਹ ਗੱਲ ਕਰਨੀ ਬੰਦ ਹੋ ਗਈ ਤੇ ਜਿਹੜੇ ਗਾਹਾਂ ਵਿਚੋਲੇ ਨੇ ਵਿਚੋਲੇ ਵਿੱਚ ਪੈ ਗਏ ਤੇ ਰੇਟ ਵੱਧ ਗਏ ਆਪੇ। ਇਹ ਤਾਂ ਸਿੱਧੀ ਜਿਹੀ ਗੱਲ ਹੈ, ਜਾਂ ਵਿੱਚ ਕੋਈ ਪਊਗਾ ਤੇ ਰੇਟ ਦਾ ਵਧਣਾ ਹੀ ਵਧਣਾ। ਸੋ ਇਸ ਕਰਕੇ ਭਰਾਵੋ ਸਾਨੂੰ ਸੋਚਣ ਦੀ ਲੋੜ ਹੈ।
ਬਹੁਤ ਗੱਲਾਂ ਕਰਨ ਵਾਲੀਆਂ ਨੇ। ਔਰ ਪਿੱਛੇ ਝੂਠੇ ਵਾਅਦੇ ਕਰ ਕਰਕੇ, ਜਿਸ ਤਰ੍ਹਾਂ ਕੱਲ੍ਹ ਸਾਡੀਆਂ ਭੈਣਾਂ ਨੇ ਉਹਨਾਂ ਦੇ ਘਰ ਘਰ ਜਾ ਕੇ ਇਹਨਾਂ ਨੇ ਫਾਰਮ ਭਰੇ ਔਰ ਨਾਲੇ ਤਾਂ ਆਪਦੀਆਂ ਮੀਟਿੰਗਾਂ ਕਰ ਲਈਆਂ, ਨਾਲੇ ਉਹਨਾਂ ਨੂੰ ਇਸ ਭੇਲਸੇ ਦੇ ਵਿੱਚ ਲੈ ਲਿਆ ਵੀ ਤੁਹਾਨੂੰ 1000 ਰੁਪਏ ਮਹੀਨਾ ਆਇਆ ਕਰੂਗਾ। ਉਹਨਾਂ ਨੂੰ ਮਤਲਬ ਵਿਸ਼ਵਾਸ ਦੇ ਵਿੱਚ, ਇੰਨਾ ਵਿਸ਼ਵਾਸ ਦੇ ਵਿੱਚ ਲੈ ਲਿਆ, ਉਹ ਭੈਣਾਂ ਨੇ ਚੁੱਪ ਚਾਪ ਬਹੁਤ ਜ਼ਿਆਦਾ ਇਹਨਾਂ ਨੂੰ ਵੱਡੀ ਗਿਣਤੀ ਵਿੱਚ ਵੋਟਾਂ ਪਾਤੀਆਂ।
ਟੇਕ ਗਏ ਨੇ ਪੈਰ ਤੇਰੇ ਬਾਲੇ ਰਹੀਂ ਅੱਗ ਤੇ, ਬੱਲਾਂ ਤੇ ਸੁਮਨ ਤੂਫਾਨ ਵੀ ਨਾ ਜੱਗ ਤੇ। ਸੂਰਮੇ ਬਹਾਦਰਾਂ ਦੀ ਵਾਰਤਾ ਉੱਚੀਆਂ ਸੁਰਾਂ ਚ ਗਾਉਂਦੇ ਰਹਿਣਗੇ, ਸਿੱਖਾਂ ਦੀ ਇਹ ਵੈਰ ਨੇ ਹਕੂਮਤ, ਸਿੱਖਾਂ ਦੀ ਇਹ ਵੈਰ ਨੇ ਹਕੂਮਤ, ਇੱਕ ਦਿਨ ਲੇਖੇ ਦੇਣੇ ਪੈਣਗੇ, ਇੱਕ ਦਿਨ ਲੇਖੇ ਦੇਣੇ ਪੈਣਗੇ, ਇੱਕ ਦਿਨ ਲੇਖੇ ਦੇਣੇ ਪੈਣਗੇ।
ਸਰਦਾਰ ਹਰਪਾਲ ਸਿੰਘ ਜੀ ਜੱਲਾ, ਜਿਹੜੇ ਕਿ ਇਸ ਹਲਕੇ ਦੇ ਐਸਜੀਪੀਸੀ ਮੈਂਬਰ ਨੇ, ਉਹ ਆਪ ਦੇ ਸਨਮੁਖ ਹੋਣ। ਸਰਦਾਰ ਹਰਪਾਲ ਸਿੰਘ ਜੱਲਾ।
ਅੱਜ ਦੇ ਚੋਣ ਮੁਹਿੰਮ ਦੀ ਜੋ ਸਵੇਰ ਤੋਂ ਸ਼ੁਰੂਆਤ ਹੋਈ ਹੈ, ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ, ਉਮੀਦਵਾਰ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ, ਸਤਿਕਾਰਯੋਗ ਜਥੇਦਾਰ ਸੰਤਾ ਸਿੰਘ ਜੀ ਉਮੇਦਪੁਰ ਸਾਹਿਬ, ਚੇਅਰਮੈਨ ਸਾਹਿਬ, ਸਰਦਾਰ ਜਗਦੇਵ ਸਿੰਘ ਜੀ ਬੋਪਾਰਾਏ ਸਾਹਿਬ, ਸਰਦਾਰ ਜਗਦੇਵ ਸਿੰਘ ਜੀ ਦਬੁਰਜੀ, ਬਹੁਤ ਹੀ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਜੀ ਹਲਕਾ ਇੰਚਾਰਜ ਪਾਇਲ ਅਤੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਦੇ ਮੈਂਬਰ ਜਥੇਦਾਰ ਰਘਵੀਰ ਸਿੰਘ ਜੀ ਸਾਰਮਾਜਰਾ ਸਾਹਿਬ, ਬੰਟੀ ਔਜਲਾ ਜੀ, ਬਾਬਾ ਚੇਤਨ ਸਿੰਘ ਜੀ ਰਾਮਪੁਰ, ਇਸ ਨਗਰ ਦੇ ਬਹੁਤ ਹੀ ਸਤਿਕਾਰਯੋਗ ਸਾਬਕਾ ਸਰਪੰਚ ਅਤੇ ਸੰਮਤੀ ਮੈਂਬਰ ਸ਼੍ਰੀ
ਸਾਡੇ ਮਿੱਤਰ ਸਾਬਕਾ ਬਲਾਕ ਸੰਮਤੀ ਮੈਂਬਰ ਜਸਪਾਲ ਸ਼ਰਮਾ ਜੀ, ਅਸੀਂ ਪਿਆਰ ਨਾਲ ਬਿੱਲੂ ਕਹਿੰਦੇ ਆ। ਮੈਂ ਦੇਖ ਰਿਹਾ ਸਾਰੇ ਹੀ ਪਤਵੰਤੇ ਤੇ ਬੜੇ ਜ਼ਿੰਮੇਵਾਰ ਸੱਜਣ ਤੁਸੀਂ ਬੈਠੇ ਹੋ। ਤੁਹਾਡੇ ਚਰਨਾਂ 'ਚ ਆ ਰਹੀਆਂ ਲੋਕ ਸਭਾ ਦੀਆਂ ਚੋਣਾਂ ਦੇ ਸੰਬੰਧ ਵਿੱਚ ਕੁਝ ਬੇਨਤੀਆਂ ਕਰਨ ਵਾਸਤੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਨਾਲ ਸਮੁੱਚੀ ਲੀਡਰਸ਼ਿਪ, ਸਾਰਿਆਂ ਦੇ ਤੁਸੀਂ ਨਾਂ ਜਾਣਦੇ ਹੋ, ਉਹ ਸਾਰੇ ਪਹੁੰਚੇ ਨੇ। ਸਭ ਤੋਂ ਪਹਿਲਾਂ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਤੁਸੀਂ ਸਾਰੀਆਂ ਗੱਲਾਂ ਤੋਂ ਵਾਕਿਫ ਹੋ, ਔਰ ਕਈ ਗੱਲਾਂ ਆਪਾਂ ਚੋਣਾਂ ਦੇ ਵੇਲੇ ਚੇਤੇ ਜ਼ਰੂਰ ਕਰਾਉਣੀਆਂ ਪੈਂਦੀਆਂ ਨੇ। ਇੱਕ ਹੋਕਾ ਦੇਣਾ ਪੈਂਦਾ ਹੈ ਚੌਕੀਦਾਰ ਦੀ ਤਰ੍ਹਾਂ ਕਿ ਜਾਗਦੇ ਰਹੋ, ਵੋਟਾਂ ਆ ਗਈਆਂ, ਚੋਣਾਂ ਆ ਗਈਆਂ। ਉਹ ਚੋਣਾਂ ਬੜੀਆਂ ਅਹਿਮੀਅਤ ਰੱਖਦੀਆਂ ਨੇ ਸਾਡੀ ਜ਼ਿੰਦਗੀ 'ਚ, ਸਾਡੇ ਜੀਵਨ ਦੇ ਲਈ, ਕਿ ਆਉਣ ਵਾਲਾ 5 ਸਾਲ ਵਾਸਤੇ ਅਸੀਂ ਆਪਣਾ ਨੁਮਾਇੰਦਾ ਚੁਣਨਾ, ਜਿਹਨੇ ਦੇਸ਼ ਦੀ ਵੱਡੀ ਪੰਚਾਇਤ, ਜਿਹਨੂੰ ਪਾਰਲੀਮੈਂਟ ਕਹਿੰਦੇ ਆ, ਉਹਦੇ 'ਚ ਜਾ ਕੇ ਰਾਜਗੜ੍ਹ ਦੀ, ਫਤਿਹਗੜ੍ਹ ਸਾਹਿਬ ਦੀ, ਸਮੁੱਚੇ ਪੰਜਾਬ ਦੀ ਗੱਲ ਕਰਨੀ ਹੈ।
ਕਾਂਗਰਸ ਪਾਰਟੀ ਦੇ ਬਣੇ 5 ਸਾਲ ਦੀ ਕਾਰਗੁਜ਼ਾਰੀ ਉਹਨਾਂ ਦੀ, 2.5 ਸਾਲ ਦੀ ਕਾਰਗੁਜ਼ਾਰੀ ਆਮ ਆਦਮੀ ਪਾਰਟੀ ਦੀ, ਕਿਉਂਕਿ ਕੈਂਡੀਡੇਟ ਉਹਨਾਂ ਨੇ ਵੀ ਦਿੱਤਾ ਹੈ। ਜੇ ਉਦੋਂ ਪਿੱਛੇ 10 ਸਾਲ ਨਜ਼ਰ ਮਾਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਪਾਰਟੀ, ਕੰਮ ਬਿੱਲੂ ਜੀ ਨੇ ਗਿਣਾਏ ਨੇ, ਮੈਂ ਦੁਹਰਾਵਾਂਗਾ ਨਹੀਂ ਗਾ, ਤੁਸੀਂ ਵੀ ਦੇਰ ਦੇ ਬੈਠੇ ਹੋ, ਮੈਂ ਵੀ ਅੱਗੇ ਜਾਣਾ। 36 ਗੱਲਾਂ ਇੱਥੇ ਇਹੋ ਜਿਹੀਆਂ ਕੀਤੀਆਂ ਜਾ ਸਕਦੀਆਂ ਨੇ ਜਿਹੜੀਆਂ ਅਕਾਲੀ ਦਲ ਦੇ ਹਿੱਸੇ 'ਚ ਆਉਂਦੀਆਂ ਨੇ ਔਰ ਉਹਨਾਂ ਦਾ ਜ਼ਿਕਰ ਪਿੰਡਾਂ ਦੇ ਵਿੱਚ ਆਮ ਹੁੰਦਾ ਰਹਿੰਦਾ, ਜਿਹੜੀਆਂ ਤੁਹਾਨੂੰ ਪਤਾ ਵੀ ਨਹੀਂ। 10 ਸਾਲ ਕੰਮ ਕਰਨ ਦੇ ਬਾਵਜੂਦ ਵੀ ਸਾਡੇ ਖਿਲਾਫ ਪ੍ਰਚਾਰ ਜਿਹੜਾ ਹੋਇਆ, ਉਸ ਪ੍ਰਚਾਰ ਨੂੰ ਸੰਗਤ ਨੇ ਕਬੂਲਿਆ। ਸਾਡੇ 'ਚ ਨੁਕਸ ਵੀ ਕੱਢੇ ਗਏ, ਬੜਾ ਕੁਝ ਕਿਹਾ ਗਿਆ ਵੀ ਇਹ ਗਨਮੈਨ ਲੈ ਕੇ ਫਿਰੀ ਜਾਂਦੇ ਨੇ, ਇਹਨੇ ਆਹ ਨਹੀਂ ਕੀਤਾ, ਇਹਨੇ ਉਹ ਨਹੀਂ ਕੀਤਾ। ਸੰਗਤ ਨੇ ਉਹ ਚੀਜ਼ ਨੂੰ ਮੰਨਿਆ, ਫੈਸਲਾ ਵੱਡਾ ਹੋ ਗਿਆ।
ਬੋਪਾਰਾਏ ਸਾਹਿਬ, ਜੱਲਾ ਸਾਹਿਬ ਜੀ, ਸਾਰਿਆਂ ਨੂੰ ਸਮੂਹ ਨਗਰ ਵਾਸੀਆਂ ਵੱਲੋਂ ਮੈਂ ਜੀ ਆਇਆਂ ਕਹਿੰਦਾ। ਦਬੁਰਜੀ ਸਾਹਿਬ ਬੈਠੇ ਨੇ ਵਿੱਚ। ਤੇ ਹੁਣ ਗੱਲ ਅਸੀਂ ਤੁਹਾਨੂੰ ਸਾਰਿਆਂ ਨੂੰ ਫਿਰ ਵੀ ਮੈਂ ਯਕੀਨ ਦਿਵਾਉਣਾ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਜੋ ਹੁਣ ਵੋਟਾਂ ਪੈਣੀਆਂ ਨੇ, ਤੱਕੜੀ ਦੇ ਵੱਧ ਤੋਂ ਵੱਧ ਤੁਹਾਨੂੰ ਮੋਹਰਾਂ ਲਾ ਕੇ ਅਸੀਂ ਕਾਮਯਾਬ ਕਰਾਂਗੇ। ਰਹੀ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਰਾਜਗੜ੍ਹ ਨੂੰ ਦੇਣ ਤੇ, ਵੀ ਜਿਹੜਾ ਕੁਝ ਅੱਜ ਤੱਕ ਸ਼੍ਰੋਮਣੀ ਅਕਾਲੀ ਨੇ ਰਾਜਗੜ੍ਹ ਨੂੰ ਦਿੱਤਾ, ਜੇ 24 ਘੰਟੇ ਸਾਡੀ ਲਾਈਟ ਆਈ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਸਾਧੂ ਸਿੰਘ ਜੀ ਵੇਲੇ।
ਅਲੱਗ-ਅਲੱਗ ਕੈਂਡੀਡੇਟ ਖੜੇ ਕਰਕੇ ਦਿਖਾਵਾ ਕਰ ਰਹੀਆਂ ਨੇ, ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਨੂੰ ਕੈਂਡੀਡੇਟ ਵੀ ਕਾਂਗਰਸ ਨੇ ਦਿੱਤਾ। ਇਹ ਚੀਜ਼ ਸੰਗਤ ਦੇ ਬਹੁਤ ਧਿਆਨ ਰੱਖਣ ਵਾਲੀ ਗੱਲ ਹੈ, ਕਿਉਂਕਿ ਕੱਲਿਆਂ ਕੱਲਿਆਂ ਨੂੰ ਤੁਸੀਂ ਪੁੱਛਣਾ ਨਹੀਂ ਸੀ, ਹੁਣ ਉਹ ਇਕੱਠੇ ਹੋ ਕੇ ਆ ਰਹੇ ਨੇ, ਫੈਸਲਾ ਤੁਸੀਂ ਕਰਨਾ। 2.5 ਸਾਲ ਦੀ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੇ 5 ਸਾਲ ਦੀ ਕਾਂਗਰਸ ਪਾਰਟੀ ਦੀ ਕਾਰਗੁਜ਼ਾਰੀ, ਕਿਉਂਕਿ ਐਮਪੀ ਸਾਹਿਬ ਕਾਂਗਰਸ ਪਾਰਟੀ ਤੋਂ ਸਨ, ਇਹਨਾਂ ਦੇ ਉੱਤੇ ਨਜ਼ਰਸਾਨੀ ਕਰਨਾ ਅੱਜ ਸਮੇਂ ਦੀ ਲੋੜ ਹੈ। ਪੰਜਾਬ ਵਿੱਚ ਬਦਲਾਅ ਦੇ ਨਾਂ ਦੇ ਉੱਤੇ ਇੱਕ ਬੜਾ ਵੱਡਾ ਸਿਆਸੀ ਤਜਰਬਾ ਪਿਛਲੇ ਸਮਿਆਂ ਵਿੱਚ ਹੋਇਆ, ਜਿਸ ਤਜਰਬੇ ਦੇ ਨਤੀਜੇ ਵਜੋਂ ਆ ਜਿਹੜੀ ਮੌਜੂਦਾ ਸਰਕਾਰ ਹੈ ਇਹ ਸਾਹਮਣੇ ਆਈ ਸੀ। ਉਹ ਤਜਰਬਾ ਪੰਜਾਬ ਦੇ ਅੰਦਰ ਬੜੇ ਵੱਡੇ ਪੱਧਰ ਤੇ ਫੇਲ ਹੋਇਆ ਹੈ।
ਕਿਉਂਕਿ ਬਣ ਜਾਣਾ ਵੱਡੀ ਗੱਲ ਨਹੀਂ ਹੈ, ਬਣਾ ਸੰਗਤ ਦਿੰਦੀ ਹੁੰਦੀ ਹੈ। ਸਰਕਾਰ ਨੂੰ ਚਲਾਉਣਾ ਕੋਈ ਖੇਡ ਨਹੀਂ ਹੈ। ਸਟੇਜ ਚਲਾਉਣ ਔਰ ਸਰਕਾਰ ਚਲਾਉਣ ਦੇ ਵਿੱਚ ਬੜਾ ਵੱਡਾ ਫਰਕ ਹੈ। ਕਲਾਕਾਰੀ ਦੋਨਾਂ 'ਚ ਹੀ ਕਰਨੀ ਪੈਂਦੀ ਹੈ। ਹੁਣ ਅਗਲੀ ਗੱਲ ਕਰੀਏ, 2.5 ਸਾਲਾਂ ਦੇ ਵਿੱਚ ਨਹੀਂ ਕੁਝ ਹੋ ਸਕਿਆ। ਸਾਰੇ ਸੱਜਣਾਂ ਨੇ ਕਿਹਾ, ਜੱਗੀ ਜੀ ਨੇ ਬੜੇ ਵਿਸਤਾਰ ਨਾਲ ਦੱਸਿਆ ਵੀ ਕਿਹੜੀਆਂ ਗੱਲਾਂ ਅਕਾਲੀ ਦਲ ਦੇ ਖਿਲਾਫ ਸੀ, ਹੁਣ ਕੀ ਚੱਲਦਾ ਤੇ ਪਹਿਲਾਂ ਕੀ ਚੱਲਦਾ ਸੀ। ਇਹ ਇੱਕ ਭਾਸ਼ਣਬਾਜ਼ੀ ਦਾ ਹਿੱਸਾ, ਲੇਕਿਨ ਇੱਥੇ ਇਹ ਚੀਜ਼ਾਂ ਦੁਹਰਾਉਣੀਆਂ ਤਾਂ ਬਣਦੀਆਂ ਨੇ ਕਿ 10 ਸਾਲ ਲਗਾਤਾਰ ਅਕਾਲੀ ਦਲ ਦੀ ਸਰਕਾਰ ਰਹੀ, ਡਿਵੈਲਪਮੈਂਟ ਦੇ ਬੜੇ ਕੰਮ ਕੀਤੇ, ਸ਼ਹਿਰਾਂ ਦੇ, ਪਿੰਡਾਂ ਦੇ ਬੜੀਆਂ ਸਕੀਮਾਂ ਵੀ ਚੱਲੀਆਂ ਔਰ ਉਹਨਾਂ ਦਾ ਹਿੱਸਾ ਆਪਣੇ ਨਗਰਾਂ 'ਚ ਵੀ ਪਹੁੰਚਿਆ ਹੋਊਗਾ। ਉਹਦੇ ਬਾਵਜੂਦ ਵੀ ਖਿਲਾਫ ਪ੍ਰਚਾਰ ਇੰਨਾ ਹੋਇਆ ਕਿ ਲੋਕਾਂ ਨੇ ਉਸ ਗੱਲ ਨੂੰ ਕਬੂਲਿਆ। ਐਵੇਂ ਨਹੀਂ ਇੱਕ ਵਿਰੋਧ ਤੋਂ ਪੈਦਾ ਹੋਈ ਪਾਰਟੀ ਦੀ ਸਰਕਾਰ ਬਣ ਜਾਂਦੀ ਹੁੰਦੀ, ਐਵੇਂ ਨਹੀਂ 92 ਬੰਦੇ ਕਿਸੇ ਦੇ ਜਿੱਤ ਜਾਂਦੇ ਹੁੰਦੇ। ਜੇ ਸੰਗਤ ਨੇ ਉਹਨਾਂ ਗੱਲਾਂ ਦਾ ਅਸਰ ਕਬੂਲਿਆ, ਸੰਗਤ ਤਾਂ ਕੁਝ ਵੀ ਫੈਸਲਾ ਦੇ ਸਕਦੀ ਹੈ। ਹੁਣ ਵੀ ਘੁੰਮਣਾ, ਮੇਰੇ ਬਾਅਦ ਹੋਰ ਵੀ ਕਈਆਂ ਨੇ ਆਉਣਾ, ਅੱਜ ਵੀ ਫੈਸਲਾ ਤੁਹਾਡੇ ਕੋਲ ਹੈ। ਲੇਕਿਨ ਮੈਂ ਇਹ ਬੇਨਤੀ ਕਰੂੰਗਾ ਕਿ ਪੁਰਾਣੇ ਫੈਸਲੇ ਨੂੰ ਨਜ਼ਰਅੰਦਾਜ਼ੀ ਕਰਕੇ ਉਹਦੇ ਪੁਰਾਣੇ ਫੈਸਲੇ ਦੇ ਕੀਤੇ ਹੋਏ ਦੇ ਜਿਹੜੇ ਰਿਜ਼ਲਟ ਨਿਕਲੇ ਨੇ, 2.5 ਸਾਲ ਪਹਿਲਾਂ ਵਾਲੇ ਦੇ ਵੀ ਔਰ 5 ਸਾਲ ਪਹਿਲਾਂ ਵਾਲੇ ਦੇ ਵੀ, ਫਿਰ ਅੱਗੇ ਤੁਰਨਾ ਚਾਹੀਦਾ। ਕੈਂਡੀਡੇਟਾਂ ਦੇ ਕਿਰਦਾਰ, ਉਹਨਾਂ ਦੀਆਂ ਪਾਰਟੀਆਂ ਤੇ ਉਹਨਾਂ ਦੇ ਕੰਮ। ਅੱਜ ਕੱਲ ਇਹ ਨਹੀਂ ਹੈ ਵੀ ਜਿਹੜਾ ਮਰਜ਼ੀ ਖੜਾ ਹੋ ਗਿਆ, ਜਿੱਤ ਗਿਆ। ਸੰਗਤ ਬਹੁਤ ਸਿਆਣੀ ਆ। ਮੈਂ ਬਤੌਰ ਕੈਂਡੀਡੇਟ ਤੁਹਾਡੇ ਕੋਲ ਪਹਿਲਾਂ ਵੀ ਹਲਕਾ ਇੰਚਾਰਜ ਦੇ ਤੌਰ ਤੇ ਸੇਵਾ ਨਿਭਾ ਕੇ ਗਿਆ, ਖੰਨਿਓਂ ਵੀ, ਪੈਲ ਵੀ, ਬੱਸੀ ਤੋਂ ਵੀ। ਤੇ ਮੇਰੇ ਪਿਤਾ ਜੀ ਸਵਰਗੀ ਬਸੰਤ ਸਿੰਘ ਜੀ ਖਾਲਸਾ ਨੂੰ ਬਹੁਤ ਸਾਰੇ ਸੱਜਣ ਬੈਠੇ ਨੇ ਜਿਹੜੇ ਉਹਨਾਂ ਨਾਲ ਕੰਮ ਕੀਤਾ।